ਖਲੋਣੀ। ਇਹਦੇ ਉੱਤੇ ਪੁੱਤ ਭਰੋ। ਭਰ ਦਿਓ, ਚਲੋ ਕੋਈ ਨਹੀਂ ਗੱਲ। ਆਹ ਰੇਤਾ ਭਰੋ ਥੱਲਿਓਂ। ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਛੇਤੀ ਬੰਨ੍ਹੋ, ਸਾਡੇ ਬੰਦੇ ਆ ਗਏ। ਆ ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਤੇ ਖਲੋਣੀ, ਇਹ ਨਹੀਂ ਖਲੋਣੀ ਪੁੱਤ ਮਿੱਟੀ। ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ। ਹੰਭਲ ਕੇ, ਗੱਲ ਹੀ ਕੋਈ ਨਹੀਂ। ਛੱਡੋ ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਛੇਤੀ ਬੰਨ੍ਹੋ, ਸਾਡੇ ਬੰਦੇ ਆ ਗਏ। ਆ ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ ਮਿੱਟੀ, ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ। ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਛੇਤੀ ਬੰਨ੍ਹੋ, ਸਾਡੇ ਬੰਦੇ ਆ ਗਏ। ਆ ਬੰਨ੍ਹ ਦੇ ਹਾਲਾਤ ਵੇਖ ਲਓ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ, ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਬੰਨ੍ਹੋ, ਸਾਡੇ ਮੰਦੇ ਹਾਲ ਜੇ। ਆ ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ, ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਬੰਨ੍ਹੋ, ਸਾਡੇ ਮੰਦੇ ਹਾਲ ਜੇ। ਆ ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ। ਮਹਾਰਾਜ ਦੀ ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ। ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ, ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਛੇਤੀ ਬੰਨ੍ਹੋ, ਸਾਡੇ ਮੰਦੇ ਆ ਗਏ। ਆ ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਛੇਤੀ ਬੰਨ੍ਹੋ, ਸਾਡੇ ਮੰਦੇ ਆ ਗਏ। ਆ ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਛੇਤੀ ਬੰਨ੍ਹੋ, ਸਾਡੇ ਮੰਦੇ ਆ ਗਏ। ਆ ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਾਈ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਸੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ, ਜੱਟਾ ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ ਸਤਿਗੁਰੂ ਦਾ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਸੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ, ਜੱਟਾ ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟਾ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਸੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ। ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਛੇਰ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ। ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਛੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ। ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਛੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ ਜਿੰਨੇ ਜੈਕਾਰੇ ਛੱਡ ਸਕਦੇ ਜੋ।
ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰਾ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਸੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਸੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ, ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆਹ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ, ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆਹ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ, ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆਹ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ। ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ ਇੱਥੇ।
ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ੍ਹ ਬੜਾ ਮਜ਼ਬੂਤ, ਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ। ਆ ਰੇਤਾ ਭਰੋ ਥੱਲਿਓਂ, ਹੰਭਲ ਕੇ, ਗੱਲ ਹੀ ਕੋਈ ਨਹੀਂ। ਜੈਕਾਰੇ ਛੱਡੋ, ਜੈਕਾਰੇ ਛੱਡੋ, ਤਗੜੇ ਹੋ ਕੇ, ਜਿੰਨੇ ਜੈਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘ ਦਾ ਪਹਿਰਾ ਆ ਜੂਗਾ। ਜਿੰਨੇ ਜੈਕਾਰੇ ਛੱਡ ਸਕਦੇ ਛੱਡ ਦੋ। ਮਿੰਟ 20 ਜੇ ਤੁਹਾਡੇ ਕੋਲ ਆ, 20 ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ੍ਹ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ੍ਹ ਦੇ ਹਾਲਾਤ ਵੇਖ ਲਓ।